ਸਤਿ ਸ੍ਰੀ ਅਕਾਲ। ਮੈਂ ਸੁਰਿੰਦਰ ਕੌਰ, ਪਤਨੀ ਰਕੇਸ਼ ਕੁਮਾਰ ਸਿੰਧੂ, ਵਾਰਡ ਨੰਬਰ 5 ਤੋਂ ਆਜ਼ਾਦ ਉਮੀਦਵਾਰ ਹਾਂ। ਮੇਰਾ ਚੋਣ ਨਿਸ਼ਾਨ ਟਰੈਕਟਰ ਹੈ। ਵਾਰਡ ਦੇ ਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੈਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਵਾਰਡ ਦੇ ਰਹਿੰਦੇ ਕੰਮ, ਅਧੂਰੇ ਕੰਮ ਪੂਰੇ ਕਰਾਂਗੀ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਮੈਂ ਪੱਤਰਕਾਰ ਜੀਐਸ ਚੌਹਾਨ, ਵਾਰਡ ਨੰਬਰ 5 ਤੋਂ ਰਕੇਸ਼ ਕੁਮਾਰ ਸਿੰਧੂ ਦੇ ਜਿਹੜੇ ਧਰਮ ਪਤਨੀ ਖੜੇ ਨੇ ਸੁਰਿੰਦਰ ਕੌਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ, ਤੇ ਮੇਰੇ ਵੱਲੋਂ ਵੀ ਇਹੀ ਬੇਨਤੀ ਹੈ ਕਿ ਉਹਨਾਂ ਦੇ ਟਰੈਕਟਰ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ 21 ਦਸੰਬਰ ਨੂੰ ਆਉਣ ਵਾਲੀਆਂ ਨਗਰ ਕੌਂਸਲ ਚੋਣਾਂ ਦੇ ਵਿੱਚ ਉਹਨਾਂ ਨੂੰ ਆਪਾਂ ਨਗਰ ਕੌਂਸਲ ਮੈਂਬਰ ਚੁਣੀਏ, ਤਾਂ ਜੋ ਇੱਕ ਮਿਹਨਤੀ ਤੇ ਇੱਕ ਸੂਝਵਾਨ, ਇੱਕ ਇਮਾਨਦਾਰ ਬੰਦਾ ਜਿਹਾ, ਜਿਹੜਾ ਕਿ ਆਜ਼ਾਦ ਉਮੀਦਵਾਰੀ ਦੇ ਲਈ ਉਹਨੇ ਆਪਣੇ ਨਾਮਜ਼ਦਗੀ ਭਰੀ ਹੈਗੀ ਆ। ਕਿਸੇ ਨੇ ਕੋਸ਼ਿਸ਼ ਕੀਤੀ ਆ, ਕਿਉਂਕਿ ਅੱਜ ਤੱਕ ਜਿਹੜਾ ਵੀ ਜੋ ਕੁਝ ਵੀ ਗੱਲਬਾਤ ਬਣਦੀ ਰਹੀ ਹੈਗੀ ਆ ਸਿਆਸਤਦਾਨਾਂ ਦੇ ਵਿੱਚ, ਉਹਨਾਂ ਦੇ ਉਹੀ ਬੰਦੇ ਹੁੰਦੇ ਨੇ ਪੈਟ, ਜਿਨ੍ਹਾਂ ਨੂੰ ਉਹਨਾਂ ਨੇ ਟਿਕਟਾਂ ਦੇਣੀਆਂ ਹੁੰਦੀਆਂ ਨੇ। ਉਹ ਕਿਸੇ ਹੋਰ ਬੰਦੇ ਨੂੰ ਕਦੇ ਉੱਠਣ ਵੀ ਨਹੀਂ ਦਿੰਦੇ ਹੈਗੇ। ਫਿਰ ਦੂਸਰੀ ਉਹਨਾਂ ਦੀ ਸਿਆਸਤ ਇਹ ਹੁੰਦੀ ਹੈਗੀ ਹੈ ਕਿ ਜੇ ਅੱਜ ਉਹਨਾਂ ਨੂੰ ਪੂਰਾ ਵਾਰਡ ਜਦੋਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਦਿੰਦਾ ਆ, ਤਾਂ ਉਹ ਪਲਟੀ ਮਾਰਨ ਵੇਲੇ ਵੀ ਬਹੁਤਾ ਟਾਈਮ ਨਹੀਂ ਲਾਉਂਦੇ ਹੈਗੇ। ਉਹਨਾਂ ਨੂੰ ਵਾਰਡ ਦੇ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ, ਉਹਨਾਂ ਨੂੰ ਟੈਨਸ਼ਨ ਹੁੰਦੀ ਹੈ ਸਿਰਫ ਆਪਣੀ, ਕਿਉਂਕਿ ਉਹ ਆਪਣੇ ਫਾਇਦੇ ਲਈ ਇਸ ਸਿਸਟਮ ਦੇ ਵਿੱਚ ਆਏ ਹੁੰਦੇ ਨੇ, ਸਿਸਟਮ ਨਾਲ ਜੁੜੇ ਹੁੰਦੇ ਨੇ। ਤੇ ਜਿਹੜਾ ਆਜ਼ਾਦ ਉਮੀਦਵਾਰ ਹੈਗਾ ਆ, ਇਹ ਨਿਊਟਰਲ ਬੰਦਾ ਆ। ਔਰ ਦੂਸਰੀ ਗੱਲ ਕਿ ਇਹਦਾ ਕੋਈ ਪਰਿਵਾਰਕ ਪਿਛੋਕੜ ਜਾਂ ਉਹ ਆਪ ਵੀ ਕੋਈ ਇਸ ਤਰ੍ਹਾਂ ਦਾ ਸਿਆਸਤਦਾਨ ਹੈ ਨਹੀਂ, ਜਾਂ ਉਹਦਾ ਕੋਈ ਭੈਣ ਭਰਾ ਜਾਂ ਮਾਂ ਪਿਓ ਇਸ ਸਿਆਸਤ ਦੇ ਵਿੱਚ ਉਹਦਾ ਕੋਈ ਵਾਹ ਵਾਸਤਾ ਹੋਵੇ। ਇਹ ਸਿਰਫ ਤੁਹਾਡੇ ਓਟ ਆਸਰੇ ਤੇ ਹੀ ਲੈ ਕੇ ਜਿਹੜਾ ਇਹ ਉੱਡਣ ਦੀ ਕੋਸ਼ਿਸ਼ ਕਰ ਰਿਹਾ ਆ। ਸੋ 5 ਤਰੀਕ, ਆਪਣੇ ਵਾਰਡ ਨੰਬਰ 5 ਤੋਂ ਰਕੇਸ਼ ਕੁਮਾਰ ਸਿੰਧੂ ਦੇ ਧਰਮ ਪਤਨੀ ਸੁਰਿੰਦਰ ਕੌਰ ਨੂੰ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ, ਉਸ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਨਗਰ ਕੌਂਸਲ ਦੇ ਮੈਂਬਰ ਬਣਾਉਣ ਦੇ ਲਈ ਆਪਣਾ ਸਹਿਯੋਗ ਪਾਓ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵਾਰਡ ਵਾਸੀਆਂ ਨੂੰ ਬੇਨਤੀ ਹੈ ਕਿ ਸੁਰਿੰਦਰ ਕੌਰ, ਪਤਨੀ ਰਕੇਸ਼ ਕੁਮਾਰ, ਵਾਰਡ ਨੰਬਰ 5 ਤੋਂ ਆਜ਼ਾਦ ਉਮੀਦਵਾਰ ਖੜੇ ਹਨ ਕਿ ਉਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ। ਇੱਕ ਇੱਕ ਕੀਮਤੀ ਵੋਟ ਪਾ ਕੇ ਰਕੇਸ਼ ਕੁਮਾਰ ਬੇਟੇ ਨੂੰ ਕਾਮਯਾਬ ਕਰੋ, ਕਿਉਂਕਿ ਉਹਨਾਂ ਦੀ ਕਾਮਯਾਬੀ ਤਾਂ ਹੀ ਹੋ ਸਕਦੀ ਹੈ ਜੇ ਸਾਡੇ ਮਹੱਲੇ ਦਾ ਇੱਕ ਤੇ ਵਿਕਾਸ ਹੋਊਗਾ। ਕਿ ਜਿਹੜੇ ਤੁਹਾਡੇ ਅਧੂਰੇ ਕੰਮ ਪਏ ਹਨ, ਮੇਰਾ ਬੇਟਾ ਇੱਕ ਇੱਕ ਕਰਕੇ ਪੂਰਾ ਕਰੂਗਾ, ਕਿਉਂਕਿ ਮੈਂ ਵਾਅਦੇ ਨਾਲ ਕਹਿੰਦੀ ਹਾਂ ਕਿ ਪਹਿਲਾਂ ਵੀ ਕਰਦਾ ਸੀ ਤੇ ਹੁਣ ਵੀ ਕਰੂਗਾ।
ਜੋ ਵੀ ਤੁਹਾਡੇ ਕੰਮ ਆ, ਜੇ ਤੁਸੀਂ ਦਿਨ ਨੂੰ ਕਹੋ ਤਾਂ ਦਿਨ ਨੂੰ ਹਾਜ਼ਰ ਹਾਂ, ਤਾਂ ਰਾਤ ਨੂੰ ਕਹੋ ਤਾਂ ਰਾਤ ਨੂੰ ਹਾਜ਼ਰ ਹਾਂ। ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਵੋਟਰਾਂ ਨੂੰ, ਜਿੰਨੇ ਵੀ ਹੈਗੇ। ਧੰਨਵਾਦ।